ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀ, ਮੇਰੇ ਕੁਲੀਗ ਮੰਤਰੀ ਸਾਹਿਬਾਨ ਅ, ਤਰਨਪ੍ਰੀਤ ਸੋਹਣ ਜੀ ਔਰ ਹਰਦੀਪ ਮੁੰਡੀਆਂ ਜੀ, ਸਾਡੇ ਸਾਰੇ ਸਾਰੇ ਸਤਿਕਾਰਯੋਗ ਐਮਐਲਏ ਸਾਹਿਬਾਨ ਔਰ ਨਵੇਂ ਚੁਣੇ ਗਏ ਮੇਅਰ, ਅ, ਲੁਧਿਆਣਾ ਨੂੰ ਮੁਬਾਰਕਾਂ ਕਿ ਪਹਿਲੀ ਵਾਰ ਮਹਿਲਾ ਮੇਅਰ, ਫੀਮੇਲ ਮੇਅਰ ਨੇ ਜਿਹੜੇ ਉਹ ਪ੍ਰਿੰਸੀਪਲ ਇੰਦਰਜੀਤ ਕੌਰ ਦੇ ਰੂਪ ਦੇ ਵਿੱਚ ਲੁਧਿਆਣਾ ਨੂੰ ਅੱਜ ਆਮ ਆਦਮੀ ਪਾਰਟੀ ਵੱਲੋਂ, ਲੁਧਿਆਣਾ ਵਾਸੀਆਂ ਵੱਲੋਂ ਮਿਲੇ ਨੇ। ਇਹਨਾਂ ਦੇ ਨਾਲ ਸੀਨੀਅਰ ਡਿਪਟੀ ਮੇਅਰ, ਸਾਡੇ ਛੇ ਵਾਰ ਦੇ ਕੌਂਸਲਰ ਸ਼੍ਰੀ ਰਾਕੇਸ਼ ਪਰਾਸ਼ਰ ਜੀ, ਬੜੇ ਐਕਸਪੀਰੀਅੰਸ ਨੇ ਨਾਰਥ ਹਲਕੇ ਤੋਂ, ਔਰ ਉਹਨਾਂ ਦੇ ਨਾਲ ਅ, ਡਿਪਟੀ ਮੇਅਰ ਅ, ਸਾਡੇ ਛੋਟੇ ਵੀਰ ਆਤਮ ਅ, ਨਗਰ ਹਲਕੇ ਤੋਂ ਪ੍ਰਿੰਸ ਜੌਹਰ। ਇਹ ਤਿੰਨੇ ਅ, ਅੱਜ ਸਾਰੇ ਦੇ ਸਾਰੇ ਕੌਂਸਲਰਸ ਵੱਲੋਂ, ਆਮ ਆਦਮੀ ਪਾਰਟੀ ਦੀ ਪੂਰੀ ਟੀਮ ਵੱਲੋਂ, ਸਾਰੀ ਲੀਡਰਸ਼ਿਪ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਅੱਜ ਯੂਨੈਨਿਮਸਲੀ ਇਹ ਇਲੈਕਟ ਹੋਏ ਨੇ। ਔਰ ਮੈਂ ਸਮਝਦਾ ਕਿ ਇਹ ਅੱਜ ਇੱਕ ਨਵਾਂ ਇਤਿਹਾਸ ਹੈ ਜਿਹੜਾ ਉਹ ਲੁਧਿਆਣਾ ਦੇ ਅ, ਦੇ ਅ, ਭਵਿੱਖ ਦੇ ਵਿੱਚ ਲਿਖਿਆ ਜਾ ਰਿਹਾ ਹੈ ਕਿ ਜਦ ਪਹਿਲੀ ਵਾਰੀ ਮਹਿਲਾ ਕੌਂਸਲਰ, ਜਿਹੜੇ ਕਿ ਪ੍ਰਿੰਸੀਪਲ ਨੇ ਔਰ ਬੀਐਡ ਨੇ ਔਰ ਬੜੇ ਹਾਈਲੀ ਕੁਆਲੀਫਾਈਡ ਨੇ, ਉਹਨਾਂ ਨੂੰ ਇਹ ਜ਼ਿੰਮੇਵਾਰੀ ਜਿਹੜੀ ਉਹ ਸੌਂਪੀ ਗਈ ਹੈ। ਸੋ ਸਾਰੇ ਲੁਧਿਆਣਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਸ ਸਾਰੇ ਪ੍ਰੋਸੈਸ ਦੇ ਵਿੱਚ ਸਾਡੇ ਸਾਰੇ ਕਾਉਂਸਲਰਸ ਤੋਂ ਲੈ ਕੇ ਸਾਡੇ ਸਾਰੇ ਅ, ਸਤਿਕਾਰਯੋਗ ਐਮਐਲਏ ਸਾਹਿਬਾਨ, ਅ, ਸਾਡੇ ਮੰਤਰੀ ਸਾਹਿਬਾਨ ਔਰ ਉੱਪਰ ਟੌਪ ਲੀਡਰਸ਼ਿਪ ਤੱਕ, ਮਾਨ ਸਾਹਿਬ ਅ, ਔਰ ਕੇਜਰੀਵਾਲ ਸਾਹਿਬ ਤੱਕ, ਸਾਰਿਆਂ ਦੇ ਨਾਲ ਪ੍ਰੋਪਰ ਡਿਸਕਸ਼ਨ ਤੋਂ ਬਾਅਦ ਇਹ ਫੈਸਲਾ ਜਿਹੜਾ ਹੋਇਆ ਯੂਨੈਨਿਮਸ ਤੌਰ ਦੇ ਉੱਪਰ। ਔਰ ਇੱਕ ਬੇਮਿਸਾਲ ਜਿੱਤ ਦੀ ਮੁਹਿੰਮ ਹੈ ਜਿਹੜੀ ਜੋ ਪੰਜਾਬ ਦੇ ਵਿੱਚ ਚੱਲ ਰਹੀ ਹੈ। ਹੁਣ ਤੱਕ ਛਿਆਲੀ ਕਾਰਪੋਰੇਸ਼ਨਾਂ, ਕੌਂਸਲਾਂ ਔਰ ਕਮੇਟੀਆਂ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚੋਂ ਪੈਂਤੀ ਦੇ ਉੱਪਰ ਇਲੈਕਸ਼ਨ ਹੋਈ ਹੈ ਮੇਅਰਾਂ ਦੀ ਜਾਂ ਪ੍ਰਧਾਨਾਂ ਦੀ। ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੈਂਤੀ ਤੋਂ ਦੇ ਵਿੱਚੋਂ ਪੈਂਤੀ ਦੇ ਉੱਪਰ ਹੀ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਮਿਊਨਿਸਪਲ ਕਾਉਂਸਲਰਸ ਨੇ, ਉਹਨਾਂ ਨੂੰ ਮੇਅਰ ਜਾਂ ਪ੍ਰਧਾਨ ਹੈ ਜਿਹੜੀ ਜ਼ਿੰਮੇਵਾਰੀ ਜਿਹੜੀ ਉਹ ਮਿਲੀ ਹੈ। ਸੌ ਪਰਸੈਂਟ ਜਿੱਤ ਦਾ ਰਿਕਾਰਡ ਹੈ ਜਿਹੜਾ ਉਹ ਹਜੇ ਤੱਕ ਆਮ ਆਦਮੀ ਪਾਰਟੀ ਦਾ ਚੱਲ ਰਿਹਾ ਇਹਨਾਂ ਕੌਂਸਲਰ ਕੌਂਸਲਰ ਔਰ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ। ਸੋ ਇੱਕ ਵਾਰ ਫੇਰ ਤੋਂ ਸਾਡੀ ਸਾਰੀ ਨਵੀਂ ਚੁਣੀ ਗਈ ਟੀਮ ਦਾ, ਪ੍ਰਿੰਸੀਪਲ ਇੰਦਰਜੀਤ ਕੌਰ ਜੀ ਦਾ ਨੂੰ ਮੁਬਾਰਕਾਂ, ਪਰਾਸ਼ਰ ਸਾਹਿਬ ਨੂੰ ਔਰ ਜੌਹਰ ਸਾਹਿਬ ਨੂੰ ਜਿੱਥੇ ਮੁਬਾਰਕਾਂ, ਉੱਥੇ ਹੀ ਵਿਸ਼ੇਸ਼ ਤੌਰ ਤੇ ਉਚੇਚੇ ਤੌਰ ਤੇ ਲੁਧਿਆਣਾ ਨਿਵਾਸੀਆਂ ਦਾ ਧੰਨਵਾਦ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਵਿੱਚ, ਆਮ ਆਦਮੀ ਪਾਰਟੀ ਦੀ ਨੀਤੀਆਂ ਦੇ ਵਿੱਚ ਆਪਣਾ ਵਿਸ਼ਵਾਸ ਜਤਾਇਆ। ਉੱਥੇ ਉਚੇਚੇ ਤੌਰ ਤੇ ਧੰਨਵਾਦ ਸਾਡੇ ਸਾਰੇ ਐਮਐਲਏ ਸਾਹਿਬਾਨ ਦਾ ਲੁਧਿਆਣਾ ਦੇ, ਸਾਡੇ ਬੱਗਾ ਜੀ, ਭੋਲਾ ਜੀ ਔਰ ਮੈਡਮ ਛੀਨਾ ਜੀ, ਕੁਲਵੰਤ ਸਿੱਧੂ ਜੀ ਔਰ ਪੱਪੀ ਜੀ, ਮੁੰਡੀਆਂ ਸਾਹਿਬ ਔਰ ਸਾਡੇ ਵਿੱਚ ਅੱਜ ਨਹੀਂ ਰਹੇ ਸਾਡੇ ਵੱਡੇ ਵੀਰ ਗੋਗੀ ਜੀ, ਉਹਨਾਂ ਦੀ ਇੱਛਾ ਸੀ ਕਿ ਇੱਕ ਬੇਤਹਾਸ਼ਾ ਰਿਕਾਰਡ ਤੋੜ ਜਿੱਤ ਦੇ ਨਾਲ ਸਾਡਾ ਮੇਅਰ ਹੈ ਜਿਹੜਾ ਉਹ ਲੁਧਿਆਣਾ ਨੂੰ ਮਿਲਣਾ ਚਾਹੀਦਾ। ਸੋ ਉਹਨਾਂ ਦੀ ਵੀ ਅੱਜ ਇੱਛਾ ਹੈ। ਮੈਂ ਸਮਝਦਾ ਕਿ ਸਾਰੀ ਦੀ ਸਾਰੀ ਟੀਮ ਨੇ ਇੱਕ ਮੁੱਠ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਉਹਨਾਂ ਦੀ ਇੱਛਾ ਦੇ ਉੱਪਰ ਵੀ ਫੁੱਲ ਨੇ ਜਿਹੜੇ ਉਹ ਚਾੜ੍ਹੇ ਨੇ। ਤੇ ਮੈਂ ਸਾਰੀ ਨਵੀਂ ਚੁਣੀ ਗਈ ਟੀਮ ਨੂੰ, ਸਾਰੇ ਕਾਉਂਸਲਰਸ ਨੂੰ ਕਹਿਣਾ ਚਾਹੂੰਗਾ ਕਿ ਤਗੜੇ ਹੋ ਕੇ ਜੋ ਡਿਵੈਲਪਮੈਂਟ ਦੇ ਕੰਮ ਪਿਛਲੇ ਲੰਬੇ ਸਮਿਆਂ ਦੇ ਵਿੱਚ ਕਾਰਪੋਰੇਸ਼ਨਾਂ ਦੇ ਵਿੱਚ, ਲੁਧਿਆਣੇ ਦੇ ਕਾਰਪੋਰੇਸ਼ਨ ਦੇ ਘੁਟਾਲੇ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਬਹੁਤ ਸੁਣਦੇ ਰਹੇ ਹਾਂ, ਡੰਕੇ ਦੀ ਚੋਟ ਦੇ ਉੱਪਰ ਲੋਕ ਕਹਿੰਦੇ ਰਹੇ ਨੇ, ਪਰ ਪਿਛਲੀਆਂ ਸਰਕਾਰਾਂ ਨੇ ਔਰ ਜੋ ਜੋ ਕੀਤਾ, ਸੋ ਹੁਣ ਸਮਾਂ, ਹੁਣ ਮੌਕਾ, ਸੁਨਹਿਰੀ ਮੌਕਾ ਜਿਹੜਾ ਉਹ ਲੁਧਿਆਣੇ ਦੇ ਲੋਕਾਂ ਨੇ ਦਿੱਤਾ ਤੇ ਇੱਕ ਨਵਾਂ ਅਧਿਆਇ ਹੈ ਜਿਹੜਾ ਨਵਾਂ ਚੈਪਟਰ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਦਾ, ਜੋ ਕਿ ਇੰਡਸਟਰੀਅਲ ਹੱਬ ਹੈ, ਜੋ ਕਿ ਦਿਲ ਹੈ ਪੂਰੇ ਪੰਜਾਬ ਦਾ, ਡਿਵੈਲਪਮੈਂਟ ਦਾ ਇੱਕ ਨਵਾਂ ਚੈਪਟਰ ਲਿਖਣ ਦਾ ਅੱਜ ਤੋਂ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਰਿਹਾ ਹੈ।
ਸਰ, ਆਪੋਜੀਸ਼ਨ
ਅਮਿਤ ਜੀ, ਆਪੋਜੀਸ਼ਨ ਵਧਾਈ ਨਹੀਂ ਦਿੰਦੀ ਨਜ਼ਰ ਆ ਰਹੀ, ਆਪੋਜੀਸ਼ਨ ਨਾਰਾਜ਼ ਹੈ।
ਆਪੋਜੀਸ਼ਨ ਨੇ ਤਾਂ ਨਾਰਾਜ਼ ਹੀ ਰਹਿਣਾ ਜੀ, ਉਹ ਤਾਂ ਜੇ ਉਹਨਾਂ ਦਾ ਜੋ ਕੰਮ ਤਾਂ ਉਹ ਹੋ ਰਿਹਾ ਹੈ ਕਿ ਜਿਵੇਂ ਜਦੋਂ ਜਵਾਕ ਹਾਰਦਾ ਹੁੰਦਾ ਉਹ ਰੂੰਢੀ ਪਾ ਲੈਂਦਾ, ਉਹਨਾਂ ਦਾ ਕੰਮ ਤਾਂ ਉਹ ਹੈ। ਹੁਣ ਜਿੱਤੇ
ਸਰ, ਉਹ ਕਹਿੰਦੇ ਜੀ ਮਾਈਕ ਨਹੀਂ, ਮਾਈਕ ਨਹੀਂ ਦਿੱਤਾ।
ਹੋਰ ਇਤਿਹਾਸ ਸੀਗਾ ਜੀ, ਪਹਿਲੀ ਵਾਰੀ ਮੀਡੀਆ ਨੂੰ ਵੀ ਆਊਟ ਰੱਖਿਆ ਗਿਆ।
ਇਸ ਤਰ੍ਹਾਂ ਹੈ ਕਿ ਜਿਹੜਾ ਤੁਸੀਂ ਗੱਲ ਕਹਿ ਰਹੇ ਸੀਗੇ ਕਿ ਉਹਨਾਂ ਦਾ ਕੀ ਕੀ ਕਹਿ ਰਹੇ ਸੀ, ਉਹ ਕਹਿ ਰਹੇ ਸੀ ਕਿ VOTING ਹੋਣੀ ਚਾਹੀਦੀ ਹੈ।
ਐਕਟ ਦੇ ਵਿੱਚ ਲਿਖਿਆ, ਬੈਲਟ ਦੇ ਵਿੱਚ ਉਹਨਾਂ ਨੂੰ ਕਹੋ ਉਹ ਬਿਨਾਂ ਪੜ੍ਹੇ ਆ ਜਾਂਦੇ ਨੇ, ਇੱਥੇ ਵੀ ਬਿਨਾਂ ਪੜ੍ਹੇ ਆ ਗਏ ਤੇ ਵਿਧਾਨ ਸਭਾ ਦੇ ਵਿੱਚ ਵੀ ਬਿਨਾਂ ਪੜ੍ਹੇ ਜਾਂਦੇ ਨੇ।
ਉਹ ਕਹਿੰਦੇ ਸੀ ਬੈਲਟ ਪੇਪਰ ਤੇ VOTING ਹੋਣੀ ਚਾਹੀਦੀ ਹੈ।
ਉਹਨਾਂ ਨੂੰ ਕਹੋ ਕਿ ਐਕਟ ਦੇ ਵਿੱਚ ਹੀ ਪ੍ਰੋਵੀਜ਼ਨ ਹੈ ਜਿਹੜੀ ਉਹ ਬਾਈ ਰੇਜ਼ਿੰਗ ਹੈਂਡਸ ਹੈ। ਜੇ ਉਹਨਾਂ ਕੋਲ ਨਹੀਂ ਕਾਪੀ ਹੈਗੀ ਤਾਂ ਮੈਂ ਉਹਨਾਂ ਨੂੰ ਕਾਪੀ ਭੇਜ ਦੂੰਗਾ।
ਨਹੀਂ, ਕਈ ਤਾਂ ਕਹਿੰਦੇ ਸਾਨੂੰ ਵਧਾਈ ਦੇਣ ਦਾ ਵੀ ਮੌਕਾ ਨਹੀਂ ਦਿੱਤਾ ਜੀ।
ਇਹ ਵੀ ਇਤਿਹਾਸ ਰਚਿਆ ਗਿਆ ਅੱਜ।
ਦੇਖੋ ਸੁਣੋ, ਤੁਸੀਂ ਤੁਸੀਂ ਇਹ ਗੱਲ ਜਲੰਧਰ ਵੀ ਆਈ ਸੀਗੀ, ਜੋ ਇਸ ਹਾਊਸ ਦਾ ਡੈਕੋਰਮ ਹੁੰਦਾ ਨਾ ਜੀ ਇਲੈਕਸ਼ਨ ਦਾ, ਉਹਦੇ ਵਿੱਚ ਸਿਰਫ ਆਫੀਸਰਸ ਜਿਨ੍ਹਾਂ ਨੇ ਇਲੈਕਸ਼ਨ ਕੰਡਕਟ ਕਰਨੀ ਹੈ ਔਰ ਜਿਨ੍ਹਾਂ ਦੀ ਵੋਟ ਹੈ, ਉਹਦੇ ਚ ਐਮਸੀ ਔਰ ਕੰਸਰਨਡ ਐਮਐਲਏ ਉਹ ਹੁੰਦੇ ਨੇ। ਕਦੇ ਵੀ ਇਲੈਕਸ਼ਨ ਪ੍ਰੋਸੈਸ ਨੂੰ ਲਾਈਵ ਮੀਡੀਆ ਕਦੇ ਵੀ ਕਵਰ ਨਹੀਂ ਕਰਦਾ। ਆ ਹੁਣ ਦਸ ਮਿੰਟ ਪਹਿਲਾਂ ਇਲੈਕਸ਼ਨ ਮੁੱਕੀ ਤੁਹਾਡੇ।
ਕੇਜਰੀਵਾਲ ਜੀ ਦਾ, ਅ, ਸਾਡੇ ਸੀਐਮ ਭਗਵੰਤ ਮਾਨ ਜੀ ਦਾ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਨਾਲ ਦੀ ਨਾਲ ਸਾਰੇ ਕੌਂਸਲਰ ਸਾਹਿਬਾਨਾਂ ਦਾ ਔਰ ਖਾਸ ਤੌਰ ਤੇ ਸਾਰੇ ਐਮਐਲਏ ਸਾਹਿਬਾਨ ਔਰ ਜਿੰਨੀ ਲੋਕਲ ਲੀਡਰਸ਼ਿਪ ਹੈ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਰ, ਮੇਰੀਆਂ ਭੈਣਾਂ ਜੋ ਕੌਂਸਲਰ ਬਣੇ ਨੇ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਅਸੀਂ ਲੁਧਿਆਣੇ ਦੀ ਡਿਵੈਲਪਮੈਂਟ ਤੇ ਪੂਰੇ ਜੋਰਾਂ ਸ਼ੋਰਾਂ ਨਾਲ ਕੰਮ
ਲੁਧਿਆਣਾ
ਮੈਮ, ਤੁਹਾਡਾ ਵਿਜ਼ਨ
ਕਰਾਂਗੇ।
ਈਸਟ ਤੋਂ ਨਿਧੀ ਗੁਪਤਾ ਦਾ ਨਾਮ ਵੀ ਚੱਲ ਰਿਹਾ ਸੀ, ਪਰ ਪਾਰਟੀ ਨੇ ਤੁਹਾਡੇ ਤੇ ਭਰੋਸਾ ਜਤਾਇਆ ਵਾ।
ਕੀ ਹੈ ਮੈਮ?
ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਵਾ?
ਮੇਰੇ ਅ, ਨਿਧੀ ਗੁਪਤਾ ਜੀ ਨੇ ਜੋ ਮੇਰੀ ਉਹ ਭੈਣ ਆ, ਅਸੀਂ ਇਕੱਠਿਆਂ ਨੇ ਬਹੁਤ ਲੰਬਾ ਸਮਾਂ ਕੰਮ ਕੀਤਾ ਪਾਰਟੀ ਵਾਸਤੇ ਔਰ ਅੱਗੇ ਵੀ ਅਸੀਂ ਇਕੱਠੇ ਹੋ ਕੇ ਇਸੇ ਤਰੀਕੇ ਦੇ ਨਾਲ ਕੰਮ ਕਰਾਂਗੇ। ਔਰ ਸਾਰੀਆਂ ਹੀ ਭੈਣਾਂ ਜਿੰਨੀਆਂ ਹੋਰ ਵੀ ਕੌਂਸਲਰਸ ਬਣੀਆਂ ਨੇ ਜਾਂ ਜਿੰਨੇ ਹੋਰ ਵੀ ਅ, ਮੇਰੇ ਵੀਰ ਕੌਂਸਲਰ ਬਣੇ ਨੇ, ਅਸੀਂ ਇਕੱਠੇ ਹੋ ਕੇ ਪਚਾਨਵੇਂ ਦੇ ਪਚਾਨਵੇਂ ਵਾਰਡਾਂ ਨੂੰ ਇਸ ਤਰ੍ਹਾਂ ਨਾਲ ਅ, ਬਦਲਾਂਗੇ ਕਿ ਵਾਕਈ ਅ, ਪੰਜਾਬ ਦੇ ਵਿੱਚ ਇਹ ਅ, ਇਤਿਹਾਸ ਵਾਕਈ ਦੁਬਾਰਾ ਰਚਿਆ ਜਾਏਗਾ ਕਿ ਲੁਧਿਆਣੇ ਦਾ ਕੰਮ ਜਿਹੜਾ ਉਹ ਨੰਬਰ
ਮੈਮ, ਆਪਣਾ
ਸਰ, ਲੁ-
ਆਪਣਾ
ਵਨ ਤੇ ਹੋਏਗਾ।
ਲੁਧਿਆਣੇ ਦੇ ਵਿੱਚ ਚੁਣੌਤੀਆਂ ਚੁ- ਚੁਣੌਤੀਆਂ ਬਹੁਤ ਹੈ।
ਵਿਜ਼ਨ ਸ਼ੇਅਰ ਕਰ ਦਿਓ, ਵਿਜ਼ਨ ਸ਼ੇਅਰ ਕਰ ਦਿਓ।
ਲੁਧਿਆਣਾ ਸਾਨਾ ਵੱਡਾ ਸ਼ਹਿਰ ਹੈ ਤੇ ਸਾਨਾ ਵੱਡੀ ਨਗਰ ਨਿਗਮ ਹੈ, ਇੱਥੇ ਚੁਣੌਤੀਆਂ ਵੀ ਉਸ ਹਿਸਾਬ ਦੀਆਂ ਹੈਗੀਆਂ। ਕਿਸ ਤਰ੍ਹਾਂ ਤੁਸੀਂ ਇਹਨਾਂ ਚੁਣੌਤੀਆਂ ਤੋਂ ਪਾਰ ਹੋਵੋਗੇ?
ਜੀ, ਅ, ਲੁਧਿਆਣਾ ਵਾਸੀਆਂ ਦੇ ਆਸ਼ੀਰਵਾਦ ਨਾਲ ਜੇ ਅੱਜ ਆਮ ਆਦਮੀ ਪਾਰਟੀ ਦਾ ਮੇਅਰ ਬਣਿਆ, ਜੇ ਅੱਜ ਸਭ ਤੋਂ ਵੱਧ ਬਹੁਮਤ ਆਮ ਆਦਮੀ ਪਾਰਟੀ ਦੇ ਕੌਂਸਲਰਸ ਨੂੰ ਮਿਲੀ ਹੈ, ਤਾਂ ਇਹ ਜਿਹੜੀਆਂ ਚੁਣੌਤੀਆਂ ਨੇ ਇਹ ਵੀ ਆਮ ਆਦਮੀ ਅ, ਲੁਧਿਆਣਾ ਵਾਸੀਆਂ ਦੇ ਆਸ਼ੀਰਵਾਦ ਦੇ ਨਾਲ, ਉਹਨਾਂ ਦੇ ਸਾਥ ਦੇ ਨਾਲ ਇਹ ਚੁਣੌਤੀਆਂ ਵੀ ਜ਼ਰੂਰ ਕੀਤੀਆਂ ਜਾਣਗੀਆਂ।
ਐਡਾ ਮਾਣ ਆ ਜਿਹੜਾ ਪੂਰਬੀ ਹਲਕੇ ਨੂੰ ਤੁਸੀਂ ਦਵਾਤਾ ਲੁਧਿਆਣੇ ਦੇ ਵਿੱਚ, ਉਹ ਵੀ ਲੇ- ਇੱਕ ਲੇਡੀਜ਼ ਨੂੰ।
ਹਾਂ, ਅੱਜ ਕਹਿ ਸਕਦੇ ਹਾਂ ਵੀ ਪੂਰੇ ਪੰਜਾਬ ਨੂੰ ਮਾਣ ਹੈ, ਪੂਰੇ ਲੁਧਿਆਣੇ ਨੂੰ, ਕਿਉਂਕਿ ਪਹਿਲੀ ਲੇਡੀਜ਼ ਅੱਜ ਇਤਿਹਾਸ। ਧੰਨਵਾਦ। ਇੱਕ ਮੈਂ ਹੋਰ ਦੱਸਣਾ ਚਾਹੁੰਦਾ, ਔਰ ਆਮ ਆਦਮੀ ਮੇਅਰ ਬਣੀ ਹੈ ਇੱਕ ਆਮ ਘਰ ਤੋਂ ਤੋਂ ਔਰ ਵੈਲ ਕੁਆਲੀਫਾਈਡ, ਮਤਲਬ ਕਿ B com, M B A, B Ed ਔਰ ਬਾਰਾਂ ਸਾਲ ਦਾ ਤਜਰਬਾ ਉਹਨੇ, ਜਿਹੜੇ ਕਿ ਸਤਾਈ ਅਠਾਈ ਸੌ ਸਟੂਡੈਂਟ ਪ੍ਰਿੰਸੀਪਲ ਰਹੇ ਨੇ ਔਰ ਡੇਢ ਸੌ ਦੋ ਸੌ ਦੇ ਟੀਚਰ ਮੈਨੇਜ ਕਰਨਾ ਤੇ ਬਹੁਤ ਵੱਡਾ ਅ, ਕਹਿ ਸਕਦੇ ਹਾਂ ਪ੍ਰਾਪਤੀ। ਔਰ ਔਰ ਮੈਨੂੰ ਉਮੀਦ ਆ ਪੂਰੀ ਵੀ ਇਹ ਜਿਹੜੀ ਟੀਮ ਬਣੀ ਆ, ਮੇਅਰ ਬਣਿਆ, ਡਿਪ- ਸੀਨੀਅਰ ਡਿਪਟੀ ਮੇਅਰ ਬਣਿਆ, ਡਿਪਟੀ ਮੇਅਰ ਬਣਿਆ, ਸਾਰੇ ਕੌਂਸਲਰ ਬਣੇ ਨੇ। ਅੱਜ ਲੁਧਿਆਣੇ ਦੇ ਵਾਸਤੇ ਹੋਰ ਵਧੀਆ ਹੋਇਆ ਤੇ ਹੋਰ ਵਧੀਆ ਢੰਗ ਨਾਲ ਵਿਕਾਸ ਹੋਊਗਾ। ਹੋਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਆਮ ਆਦਮੀ ਪਾਰਟੀ ਦਾ ਮਿਸ਼ਨ ਆ, ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਸ਼੍ਰੀ ਅਮਨ ਅਰੋੜਾ ਜੀ ਦਾ ਮੁੱਖ ਮਕਸਦ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਦੇ ਵਿੱਚ ਦਵਾਈ, ਪੜ੍ਹਾਈ, ਰੁਜ਼ਗਾਰ ਦੇ ਕੇ ਹਰ ਆਮ ਆਦਮੀ ਨੂੰ ਉਸ ਪੱਧਰ ਤੇ ਲੈ ਕੇ ਜਾਣਾ ਤਾਂ ਕਿ ਵਧੀਆ ਜ਼ਿੰਦਗੀ ਆਪਣੀ ਬਤੀਤ ਕਰ ਸਕੇ, ਆਪਣੇ ਬੱਚਿਆਂ ਨੂੰ ਵਧੀਆ ਪਾਲਣ ਪੋਸ਼ਣ ਕਰ ਸਕੇ, ਆਪਣੇ ਲੁਧਿਆਣੇ ਨੂੰ ਵਧੀਆ ਡਿਵੈਲਪਮੈਂਟ ਕਰ ਸਕੇ।
ਸੂਟਕੇਸ ਦੇ ਜ਼ਮਾਨੇ ਦੇ ਵਿੱਚ ਅਜਿਹਾ ਕਰ ਪਾਏ ਹੋ, ਉਹ ਵੀ ਹਲਕਾ ਪੂਰਬੀ ਦੇ ਲਈ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਆਮ ਆਦਮੀ ਦਾ ਇੱਕੋ ਮਿਸ਼ਨ ਆ, ਹਰ ਆਮ ਆਦਮੀ। ਦੇਖੋ ਤੁਸੀਂ ਅ, ਅੱਜ ਬਾਨਵੇਂ ਐਮਐਲਏ ਬਣਾਏ ਨੇ, ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ ਮੈਂ। ਪੰਜਾਬ ਵਾਸੀਆਂ ਨੇ ਇੱਕ ਇਤਿਹਾਸ ਰਚਿਆ ਵਾ ਔਰ ਹਮੇਸ਼ਾ ਇਤਿਹਾਸ ਰਚਦੇ ਆਏ ਨੇ ਪੰਜਾਬ ਵਾਸੀ। ਚਾਹੇ ਉਹ ਆਪਾਂ ਗੱਲ ਕਰਦੇ ਹਾਂ ਆਜ਼ਾਦੀ ਦੀ ਲੜਾਈ ਗੱਲ ਕਰਦੇ ਹਾਂ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਔਰ ਹਰੀ ਕ੍ਰਾਂਤੀ ਲਿਆਉਣ ਦੀ, ਅਨਾਜ ਪੈਦਾ ਕਰਨ ਦੀ ਗੱਲ ਕਰਦੇ ਹਾਂ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਜਿਹੜੇ ਕਾਲੇ ਕਾਨੂੰਨ ਵਾਪਸ ਕਰਨ ਦੀ ਗੱਲ ਕਰਦੇ ਹਾਂ, ਉਹ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਔਰ ਪੰਜਾਬੀਆਂ ਨੇ ਇੱਕ ਇਤਿਹਾਸਕ ਸਰਕਾਰਾਂ ਨੇ ਬਣਾ ਬਾਨਵੇਂ ਸੀਟਾਂ, ਅੱਜ ਤੱਕ ਮਤਲਬ ਕਿ ਚੁਹੱਤਰ ਸਾਲ ਦੇ ਵਿੱਚ ਕਿਸੇ ਪਾਰਟੀ ਨੂੰ ਬਾਨਵੇਂ ਸੀਟਾਂ ਨਹੀਂ ਆਈਆਂ, ਪੰਜਾਬ ਵਾਸੀਆਂ ਨੇ ਬਾਨਵੇਂ ਸੀਟਾਂ ਲਿਆ ਕੇ ਇਤਿਹਾਸ ਰਚਿਆ। ਅੱਜ ਆਮ ਆਦਮੀ ਪਾਰਟੀ ਵੀ ਉਹ ਇਤਿਹਾਸ ਦੁਹਰਾ ਰਹੀ ਆ, ਮਤਲਬ ਕਿ ਅ, ਪੰਜਾਬ ਦੇ ਵਿੱਚ ਕੰਮ ਕਰਕੇ। ਔਰ ਅ, ਆਮ ਆਦਮੀ ਪਾਰਟੀ ਦਾ ਇੱਕੋ ਮਿਸ਼ਨ ਆ, ਕਰਪਸ਼ਨ ਖਤਮ ਕਰਨਾ ਔਰ ਹਰ ਆਮ ਆਦਮੀ ਨੂੰ ਉਹਦੀ ਸਹੂਲਤ ਦੇਣੀ।
ਗਰੇਵਾਲ ਸਾਹਿਬ, ਤੁਹਾਡਾ ਵਜਨ ਬਹੁਤ ਜ਼ਿਆਦਾ ਵਧਿਆ, ਭਾਵੇਂ ਕਿ ਉਹ ਮੇਅਰ ਬਣੇ ਨੇ, ਪਰ ਕਿਤੇ ਨਾ ਕਿਤੇ ਤੁਹਾਡਾ ਵਜਨ ਵਧਿਆ।
ਨੋ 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 ਨੋ, ਇਹ ਇਹ ਗਲਤ ਫਹਿਮੀ ਆ।
ਜੀ ਜੀ
ਡਿਜ਼ਰਵਿੰਗ, ਜਿਹੜਾ ਡਿਜ਼ਰਵ ਕੌਣ ਕਰਦਾ ਵਾ, ਮਤਲਬ ਕਿ ਕੀ- ਅਹ, ਉਹ ਮਤਲਬ ਕਿ ਤੋਲ ਮਾ- ਨਾਪ ਤੋਲ ਕੇ ਪਾਰਟੀ ਨੇ ਮੇਅਰ ਬਣਾਇਆ ਤੇ ਮੇਰਾ ਵਜਨ ਨਹੀਂ, ਔਰ ਉਹ ਵਜਨ ਹੈ ਮਤਲਬ ਕਿ ਉਹਦੇ ਕੰਮਾਂ ਦਾ, ਉਹ ਵਜਨ ਆ ਉਹਦੀ ਪੜ੍ਹਾਈ ਦਾ, ਉਹ ਵਜਨ ਆ ਉਹਦੀ ਮਤਲਬ ਕੰਮਾਂ ਦਾ।
ਜੀ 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 ਜੀ
ਤੇ ਉਹ ਉਸ ਕਰਕੇ ਮਤਲਬ ਕਿ ਪਾਰਟੀ ਨੇ ਦੇਖ ਕੇ ਅ, ਇਹ ਚੁਣਿਆ ਵਾ ਔਰ ਪੂਰੇ ਲੁਧਿਆਣੇ ਵਾਸੀਆਂ ਦਾ ਮਾਣ ਵਧਿਆ ਵਾ ਔਰ ਪੂਰੇ ਮਤਲਬ ਕਿ ਕਹਿ ਸਕਦੇ ਆ ਪੰਜਾਬ ਵਾਸੀਆਂ ਦਾ, ਅ, ਬਾਬਾ ਨਾਨਕ ਦੇਵ ਜੀ ਨੇ ਕਿ ਅ, ਇਸਤਰੀ ਨੂੰ ਪਹਿਲੇ ਰੱਖਿਆ ਵਾ ਤੇ ਅੱਜ ਆਮ ਆਦਮੀ ਪਾਰਟੀ ਨੇ ਲੁਧਿਆਣਾ ਦਾ ਮੇਅਰ ਬਣਾਇਆ। ਅ, ਸਾਡੀ ਛੋਟੀ ਮੇਰੀ ਭੈਣ ਆ ਅ, ਪ੍ਰਿੰਸੀਪਲ ਇੰਦਰਜੀਤ ਕੌਰ, ਤੇ ਉਹਨੂੰ ਮੇਅਰ ਬਣਾ ਕੇ ਜਿਹੜਾ ਅੱਜ ਮਾਣ ਲੁਧਿਆਣੇ ਨੂੰ ਦਿੱਤਾ ਵਾ, ਤੇ ਬਹੁਤ ਬਹੁਤ ਵਧਾਈਆਂ ਲੁਧਿਆਣਾ।
ਕਿਤੇ
ਵੱਡੇ ਵੀਰ ਸਤਿਕਾਰਯੋਗ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ, ਜਿਨ੍ਹਾਂ ਨੇ ਆਪਣੇ ਛੋਟੇ ਵੀਰ ਬੱਚੇ ਮੇਰੇ ਤੇ ਕਿਰਪਾ ਕੀਤੀ ਆ, ਵਿਸ਼ਵਾਸ ਜਤਾਇਆ। ਸਾਰੀ ਆਮ ਆਦਮੀ ਪਾਰਟੀ ਲੀਡਰਸ਼ਿਪ, ਸੀਐਮ ਸਾਹਿਬ, ਪੰਜਾਬ ਪ੍ਰਧਾਨ ਮੰਤਰੀ ਸਾਹਿਬ, ਸਾਰਿਆਂ ਦਾ ਧੰਨਵਾਦ ਕਰਦਾ। ਇੱਕ ਛੋਟੇ ਜਿਹੇ ਵਰਕਰ ਨੂੰ ਜਿਹੜਾ ਗਲੀਆਂ ਦੇ ਵਿੱਚ ਪੋਸਟਰ ਲਾਉਂਦਾ ਸੀ, ਮੈਂ ਝੰਡੇ ਲਾਉਂਦਾ ਸੀ, ਪਾਰਟੀ ਨੇ ਇੰਨਾ ਮਾਣ ਦਿੱਤਾ। ਸੱਚ ਜਾਣਿਓ, ਸਵੇਰੇ ਘਰੋਂ ਨਿਕਲਿਆ, ਜਦੋਂ ਨਾਂ ਅਨਾਉਂਸ ਹੋਇਆ ਉਸ ਤੋਂ ਇੱਕ ਮਿੰਟ ਪਹਿਲਾਂ ਵੀ ਮੈਨੂੰ ਇਹ ਪਤਾ ਨਹੀਂ ਸੀ ਕਿ ਮੇਰਾ ਨਾਂ ਡਿਪਟੀ ਮੇਅਰ ਵਜੋਂ ਆਊਗਾ। ਇਹ ਪਾਰਟੀ ਨੇ, ਆਮ ਆਦਮੀ ਪਾਰਟੀ ਸੀ ਜਿਨ੍ਹਾਂ ਨੇ ਇੱਕ ਆਮ ਗਰੀਬ ਘਰ ਤੋਂ ਵਰਕਰ ਨੂੰ ਚੱਕ ਕੇ ਇੰਨਾ ਮਾਣ ਦੇਤਾ।
ਚਲੋ ਚਲੋ ਚਲੋ।
ਮੈਂ ਕੋਈ ਸ਼ਬਦ ਨਹੀਂ, ਕੋਈ ਸ਼ਬਦ ਨਹੀਂ ਹੈਗਾ ਪਾਰਟੀ ਦਾ। ਮੈਂ ਧੰਨਵਾਦ ਕਰ ਸਕਦਾ ਖਾਸ ਕਰਕੇ ਮੇਰੇ ਵਾਰਡ ਵਾਸੀਆਂ ਦਾ, ਜਿਨ੍ਹਾਂ ਨੇ ਮੈਨੂੰ ਮੇਰੀ ਝੋਲੀ 'ਚ ਮੇਰੇ ਖੁਸ਼ੀਆਂ ਪਾਈਆਂ। ਮੈਂ ਸਦਾ ਸਾਰਿਆਂ ਦਾ ਰਿਣੀ ਹਾਂ।
ਸਿੱਧੂ ਸਾਹਿਬ, ਲੋਕ ਕਹਿੰਦੇ ਨੇ ਪਰਿਵਾਰਵਾਦ, ਪਰਿਵਾਰਵਾਦ, ਕਿਤੇ ਨਾ ਕਿਤੇ ਪੁੱਤ ਨਹੀਂ ਦੇਖਿਆ ਵਰਕਰ ਦੇਖ ਲਿਆ।
ਇਹ ਇਹਨਾਂ ਦੇ ਵਿਰੋਧੀ ਪਾਰਟੀਆਂ ਦੇ ਮੂੰਹ ਤੇ ਕਰਾਰੀ ਚਪੇੜ ਆ, ਜਿਹੜੇ ਕਹਿੰਦੇ ਸੀ ਆਮ ਆਦਮੀ ਪਾਰਟੀ ਹੁਣ ਖਾਸ ਬਣ ਗਈ, ਇਹ ਭਾਈ ਭਤੀਜਾਵਾਦ ਨੂੰ ਅੱਗੇ ਲੈ ਕੇ ਆਉਂਦੀ ਹੈ।
ਜੀ
ਮੈਂ ਆਪਣੇ ਪੁੱਤਰ ਦੀ ਬਜਾਏ ਆਪਣੇ ਛੋਟੇ ਵੀਰ ਨੂੰ ਜਿਹੜਾ ਡਿਪਟੀ ਮੇਅਰ ਵਾਸਤੇ ਨਾਂ ਪ੍ਰਪੋਜ਼ ਕਰੇ, ਆਪਣੀ ਛੋਟੀ ਭੈਣ ਇੰਦਰਜੀਤ ਕੌਰ ਦਾ ਕਰਿਆ। ਇਹ ਸਮਝਦਾ ਵੀ ਇਦੋਂ ਵੱਡਾ ਆਮ ਆਦਮੀ ਪਾਰਟੀ ਹੋਣ ਦਾ ਕੋਈ ਸਬੂਤ ਕੋਈ ਪਾਰਟੀ ਸਾਬਤ ਨਹੀਂ ਕਰ ਸਕਦੀ।
ਜੀ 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 ਕਿਤੇ ਕਹਿੰਦੇ ਸੀ ਵੀ ਤੁਹਾਡੇ ਤੁਹਾਡੀ ਦੌੜ ਮੇਅਰ ਵਾਸਤੇ, ਪੁੱਤਰ ਵਾਸਤੇ, ਕਿਤੇ ਇਹਨਾਂ ਨੂੰ ਬਣਾ ਦਿੱਤਾ ਗਿਆ।
ਕਦੇ ਵੀ ਇੱਕ ਦਿਨ ਵੀ ਕਦੇ ਯੁਵਰਾਜ ਦੀ ਪੈਰਵੀ ਨਹੀਂ ਕਰੀ।
ਜੀ
ਸਿਰਫ ਇਹੀ ਪਾਰਟੀ ਹਾਈ ਕਮਾਂਡ ਨੂੰ ਕਿਹਾ ਸੀ ਵੀ ਕਿਸੇ ਵਰਕਰ ਨੂੰ ਬਿਠਾਓ ਤਾਂ ਕਿ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਸੋਚ ਹੈ, ਅਸੀਂ ਕਿਤੇ ਨਾ ਕਿਤੇ ਉੱਤੇ ਖਰੇ ਉਤਰ ਸਕੀਏ।
ਜੀ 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 ਜੀ।
ਧੰਨਵਾਦ ਜੀ। ਧੰਨ।
ਹੋ ਰਹੀ ਆ।
ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜਦ ਸਾਡੇ ਸਾਰੇ ਵਰਕਰ, ਸਾਡੇ ਸਾਰੇ ਵਲੰਟੀਅਰ ਇੱਕ ਪਰਿਵਾਰ ਦੀ ਤਰ੍ਹਾਂ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਉਹਨਾਂ ਦੀ ਅਗਵਾਈ ਦੇ ਵਿੱਚ ਸਾਰੀ ਟੀਮ ਬਣ ਕੇ ਜਦੋਂ ਕੰਮ ਕਰਦੇ ਨੇ ਤੇ ਫਿਰ ਜਿੱਤ ਬਖਸ਼ਿਸ਼ ਹੁੰਦੀ ਹੈ ਪ੍ਰਮਾਤਮਾ ਵੱਲੋਂ। ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਦੀ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ ਕੇਜਰੀਵਾਲ ਸਾਹਿਬ ਉਹਨਾਂ ਨੇ, ਛਿਆਲੀ ਸ਼ਹਿਰਾਂ ਦੀਆਂ ਚੋਣਾਂ ਸੀਗੀਆਂ ਕਾਰਪੋਰੇਸ਼ਨ ਤੇ ਕਮੇਟੀ ਦੀਆਂ, ਤੇ ਉਹਨਾਂ ਦੇ ਵਿੱਚੋਂ ਬਹੁਤ ਗਿਣਤੀ ਪਚਵੰਜਾ ਪਰਸੈਂਟ ਵਾਰਡ ਅਸੀਂ ਜਿੱਤੇ। ਤੇ ਹੁਣ ਪ੍ਰਧਾਨਾਂ ਤੇ ਮੇਅਰਾਂ ਦੀ ਇਲੈਕਸ਼ਨ ਦੇ ਵਿੱਚ ਛਿਆਲੀ ਸ਼ਹਿਰਾਂ ਦੇ ਵਿੱਚੋਂ ਪੈਂਤੀ ਦੇ ਵਿੱਚ ਇਲੈਕਸ਼ਨ ਹੋਈ ਹੈ ਮੇਅਰ ਔਰ ਪ੍ਰਧਾਨਾਂ ਦੀ, ਤੇ ਪੈਂਤੀ ਦੇ ਪੈਂਤੀ ਦੇ ਉੱਪਰ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਸਾਥੀ ਨੇ ਉਹ ਮੇਅਰ ਬਣੇ ਨੇ। ਸੋ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ।
ਇਹ ਇਹ ਮਜ਼ਬੂਤੀ ਹੁਣ ਲੋਕਾਂ ਲਈ ਕਿੰਨੀ ਕੁ ਫਾਇਦੇਮੰਦ ਰਹਿਣ ਵਾਲੀ ਆ, ਖਾਸ ਤੌਰ ਤੇ ਹੁਣ ਲੁਧਿਆਣਾ ਦੇ ਵਿੱਚ ਕਿੰਨੀ ਕੁ ਡਿਵੈਲਪਮੈਂਟ ਨੂੰ ਦੇਖਦੇ ਹੋ?
ਹੰਡਰਡ ਪਰਸੈਂਟ ਡਿਵੈਲਪਮੈਂਟ ਜਿਹੜੀ ਉਹ ਹੋਏਗੀ ਜੀ ਜਦੋਂ ਇਕੱਠੇ ਹੋ ਕੇ ਸਾਫ਼ ਨੀਅਤ ਤੇ ਨੀਤੀ ਦੇ ਨਾਲ ਕੰਮ ਕਰਾਂਗੇ ਤੇ ਡੈਫੀਨੇਟਲੀ ਉਹਦਾ ਲਾਹਾ ਮਿਲਣਾ ਹੀ ਮਿਲਣਾ।
ਹੂੰ ਸੋ ਵਿਰੋਧੀਆਂ ਨੂੰ ਕੀ ਕਹਿਣਾ ਚਾਹੋਗੇ?
ਵਿਰੋਧੀਆਂ ਨੂੰ ਕਹਿਣਾ ਚਾਹੂੰਗਾ ਕਿ ਪੋਜ਼ਿਟਿਵ ਔਰ ਕੰਸਟਰਕਟਿਵ ਆਪੋਜੀਸ਼ਨ ਦਾ ਰੋਲ ਲੰਬਾ ਸਮਾਂ ਅਦਾ ਕਰਨ ਦੇ ਲਈ ਉਹ ਤਿਆਰ ਰਹਿਣਾ।
ਸਰ, ਦਿੱਲੀ ਇਲੈਕਸ਼ਨ ਲੈ ਕਿਵੇਂ ਦੇਖਦੇ ਹੋ?
ਸਰ, ਲੁਧਿਆਣਾ ਵਾਸਤੇ ਕੀ?
ਦਿੱਲੀ ਇਲੈਕਸ਼ਨ ਬੀਜੇਪੀ ਆਰੋਪ ਲਾਇਆ ਕਿ ਸੱਠ ਪਰਸੈਂਟ ਆਮ ਆਦਮੀ ਪਾਰਟੀ ਕੈਂਡੀਡੇਟ ਕ੍ਰਿਮੀਨਲ ਰਿਕਾਰਡ ਵਾਲੇ ਆ ਦਿੱਲੀ 'ਚ।
ਕੀ ਜੀ?
ਭਾਜਪਾ ਆਰੋਪ ਹੈ ਕਿ ਦਿੱਲੀ ਵਿੱਚ ਜਿਹੜੇ ਆਮ ਆਦਮੀ ਕੈਂਡੀਡੇਟ ਕ੍ਰਿਮੀਨਲ ਰਿਕਾਰਡ ਵਾਲੇ ਨੇ, ਬੀਜੇਪੀ ਨੇ ਆਰੋਪ ਲਾਇਆ ਸਰ।
ਦੇਖੋ, ਇਸ ਤਰ੍ਹਾਂ ਹੈ ਕਿ ਇਹ ਤਾਂ ਉਹਨਾਂ ਨੂੰ ਪੰਜ ਤਰੀਕ ਨੂੰ ਲੋਕਾਂ ਨੇ ਦੱਸ ਦੇਣਾ ਕਿ ਕਿਹੋ ਜਿਹੇ ਰਿਕਾਰਡ ਵਾਲੇ ਉਮੀਦਵਾਰ ਜਿਹੜੇ ਆਮ ਆਦਮੀ ਪਾਰਟੀ ਨੇ ਉਤਾਰੇ ਨੇ। ਸੋ ਜੇ ਉਹ ਸਿਰਫ ਔਰ ਸਿਰਫ ਬੀਜੇਪੀ ਦਾ ਇੱਕੋ ਹੀ ਕੰਮ ਹੈ ਕਿ ਉਹਨਾਂ ਕੋਲੇ ਕੋਈ ਕੋਈ ਕ੍ਰਿਮੀਨਲ ਰਿਕਾਰਡ ਵਾਲਾ ਆ ਜੇ, ਉਹਨੂੰ ਤਾਂ ਉਹ ਵਾਸ਼ਿੰਗ ਮਸ਼ੀਨ ਦੇ ਵਿੱਚ ਪਾ ਕੇ ਸਾਫ਼ ਸੁਥਰਾ ਕਰਾ ਦਿੰਦੇ ਨੇ, ਸਾਡੇ ਸਾਫ਼ ਸੁਥਰੇ ਬੰਦਿਆਂ ਨੂੰ ਵੀ ਉਹ ਕ੍ਰਿਮੀਨਲ ਦੱਸਦੇ ਨੇ। ਸੋ ਇਹ ਤਾਂ ਬੀਜੇਪੀ ਨਾਲੋਂ ਵੱਧ ਫਿਕਰ ਦਿੱਲੀ ਦੇ ਲੋਕਾਂ ਨੂੰ ਹੈ ਤੇ ਮੂੰਹ ਤੋੜਵਾਂ ਜਵਾਬ ਬੀਜੇਪੀ ਨੂੰ ਦਿੱਲੀ ਦੇ ਵਿੱਚ ਹੀ ਮਿਲ ਜੇ।
ਸਰ, ਕਿਹੋ ਜਿਹਾ ਲੱਗਦਾ, ਕਿਹੋ ਜਿਹਾ ਰਹੇਗਾ ਪੂਰਾ ਰਿਜ਼ਲਟ ਤੁਹਾਨੂੰ ਲੱਗਦਾ?
ਹੰਡਰਡ ਪਰਸੈਂਟ ਚੌਥੀ ਵਾਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਬਹੁਮਤ ਦੇ ਵਿੱਚ ਆ ਰਹੀ ਹੈ, ਸਰਕਾਰ ਬਣਾਉਣ ਜਾ ਰਹੀ ਹੈ।
ਸਰ, ਅਮਨ ਅ, ਅ, ਵਿਕਰਮ ਮਜੀਠੀਆ ਵੱਲੋਂ ਇੱਕ ਟਵੀਟ ਕੀਤਾ ਗਿਆ, ਕਹਿੰਦੇ ਨੇ ਕਿ ਦਿੱਲੀ ਦੇ ਇੱਕ ਬੰਦੇ ਨੂੰ ਐਡਵਾਈਜ਼ਰ ਲਗਾਇਆ ਗਿਆ ਸੀਐਮ ਦਾ ਤੇ ਉਹਨੂੰ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਗਈ, ਅੱਸੀ ਨੱਬੇ ਬੰਦੇ ਜਿਹੜੇ ਆ ਸਿਕਿਉਰਿਟੀ ਦੇ ਦਿੱਤੇ ਗਏ ਆ, ਤੇ ਉਹ ਸ਼ਖਸ ਹੈ ਜਿਹਨੇ ਸਵਾਤੀ ਮਾਲੀਵਾਲ ਦੇ ਨਾਲ ਜਿਨ੍ਹਾਂ ਦਾ ਕੇਸ ਚੱਲਦਾ ਪਿਆ।
ਵਿਕਰਮ ਮਜੀਠੀਆ ਜੀ ਨੂੰ ਫੋਬੀਆ ਹੋਇਆ ਹੋਇਆ ਹੈ ਆਮ ਆਦਮੀ ਪਾਰਟੀ ਦਾ। ਸੋ ਇਸ ਕਰਕੇ ਉਹਨਾਂ ਨੂੰ ਮੈਂ ਇਹ ਕਹੂੰਗਾ ਕਿ ਸਾਡੇ ਉੱਪਰ ਧਿਆਨ ਦੇਣ ਦੀ ਬਜਾਏ ਉਹ ਆਪਦੀ ਅਕਾਲੀ ਦਲ ਦਾ ਜੋ ਜੋ ਪਤਾਲ ਦੇ ਵਿੱਚ ਵੜਦੀ ਜਾ ਰਹੀ ਹੈ ਅ, ਅਕਾਲੀ ਦਲ, ਉਹਦਾ ਗਿਰਾਵਟ ਗਿਰਾਵਟ ਅ, ਵੱਲ ਅ, ਚੱਲਿਆ ਹੋਇਆ ਉਹਨਾਂ ਦਾ ਗ੍ਰਾਫ, ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰਨ ਤਾਂ ਸ਼ਾਇਦ ਅੱਗੇ ਨੂੰ ਜ਼ਮਾਨਤ ਉਹਨਾਂ ਦੀ ਬਚ ਜਾਣ।
ਹਾਂਜੀ ਸਰ, ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਲੁਧਿਆਣੇ ਵਿੱਚ ਮੇਅਰ ਚੁਣਿਆ ਗਿਆ ਮੈਡਮ ਪ੍ਰਿੰਸੀਪਲ ਇੰਦਰਜੀਤ ਕੌਰ ਮੈਡਮ ਨੂੰ, ਤੁਸੀਂ ਕਿੱਦਾਂ?
ਅ, ਦੇਖੋ, ਆਮ ਆਦਮੀ ਪਾਰਟੀ ਦੀ ਜਿਹੜੀ ਪਾ- ਬੜੀ ਪਾਰਖੂ ਜਿਹੜੀ ਅੱਖ ਹੈ, ਉਹਦੇ ਵਿੱਚ ਅ, ਇਹ ਗੱਲ ਦੇਖਣ ਵਾਲੀ ਹੈ ਕਿ ਜਿਹੜੇ ਸੇਵਾ ਕਰ ਰਹੇ ਹੈ ਔਰ ਸੇਵਾ ਦਾ ਜਿਹੜਾ ਜਜ਼ਬਾ ਲੈ ਕੇ ਤੁਰੇ, ਆਮ ਆਦਮੀ ਪਾਰਟੀ ਦੇ ਵਿੱਚ ਜਿੰਨੇ ਵੀ ਜਿਹੜੇ ਵਲੰਟੀਅਰ ਭਲਾ ਚਾਹੁੰਦੇ, ਸਾਰੇ ਆਮ ਆਦਮੀ ਪਾਰਟੀ ਨਾਲ ਜੁੜੇ ਨੇ। ਔਰ ਮੈਂ ਸਮਝਦਾ ਵੀ ਬੜੀ ਪਾਰਖੂ ਅੱਖ ਦੇ ਨਾਲ ਇਹ ਜਿਹੜਾ ਨਤੀਜਾ ਭਗਵੰਤ ਮਾਨ ਜੀ ਨੇ ਤੇ ਸਾਰੀ ਜਿਹੜੀ ਉੱਪਰ ਸੀਨੀਅਰ ਲੀਡਰਸ਼ਿਪ ਹੈ ਉਹਨਾਂ ਨੇ ਲਿਆ ਆ, ਤੇ ਸਾਰੇ ਵਰਕਰਾਂ ਦੇ ਵਿੱਚ ਜਿਹੜਾ ਉਹ ਖੁਸ਼ੀ ਦੀ ਜਿਹੜੀ ਲਹਿਰ ਹੈ ਔਰ ਹੁੰਮ ਹੁਮਾ ਕੇ ਜਿਹੜਾ ਦੇਖੋ ਤੁਸੀਂ ਸਾਰੇ ਪਹੁੰਚੇ ਹੋਏ ਆ। ਔਰ ਸਹੁੰ ਚੁੱਕ ਜਿਹੜਾ ਸਮਾਗਮ ਜਿਹੜਾ ਅੱਜ ਚੱਲ ਰਿਹਾ, ਉਹਦੇ ਦੇ ਵਿੱਚ ਜਿੰਨੇ ਵੀ ਜਿਹੜੇ ਸਾਥੀ ਸਾਡੇ ਚੁਣ ਕੇ ਆਏ ਆ, ਔਰ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਸ਼ੁਭ ਕਾਮਨਾਵਾਂ ਨੇ। ਔਰ ਸਾਡੇ ਰਾਕੇਸ਼ ਪਰਾਸ਼ਰ ਜੀ ਸੀਨੀਅਰ ਡਿਪਟੀ ਮੇਅਰ ਬਣੇ ਆ, ਪ੍ਰਿੰਸ ਜੌਹਰ ਜੀ ਡਿਪਟੀ ਮੇਅਰ ਬਣੇ ਆ, ਅ, ਸਾਰਿਆਂ ਨੂੰ ਵਧਾਈਆਂ ਵੀ ਨੇ। ਔਰ ਤੁਸੀਂ ਇਹ ਦੇਖੋ ਕਿ ਸਾਰੇ ਹੀ ਅ, ਜਿਹੜੇ ਅ, ਸੇਵਾ ਦਾ ਜਜ਼ਬਾ ਲੈ ਕੇ ਅਸੀਂ ਜਿਹੜਾ ਤੁਰੇ ਆ ਔਰ ਵਾਰਡ ਦੀ ਜਿਹੜੀ ਸੇਵਾ ਆ, ਜੋ ਕੀਤਾ ਉਹ ਅ, ਜੋ ਕਿਹਾ ਉਹ ਕੀਤਾ, ਜੋ ਕਹਾਂਗੇ ਤੇ ਉਹ ਕਰਾਂਗੇ ਵੀ। ਹਾਂਜੀ, ਠੀਕ ਹੈ।
ਸਰ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਖੁਸ਼ੀ ਦੀ ਲਹਿਰ ਅੱਜ ਮੈਡਮ ਇੰਦਰਜੀਤ ਕੌਰ?
ਦੇਖੋ, ਪਾਰਟੀ ਜੋ ਸੇਵਾ ਦੀ ਭਾਵਨਾ ਦੇ ਨਾਲ ਰਾਜਨੀਤੀ ਦੇ ਵਿੱਚ ਆਈ ਸੀ, ਅੱਜ ਲੁਧਿਆਣੇ ਸ਼ਹਿਰ ਦਾ ਜਿਹੜਾ ਮੇਅਰ ਹੈ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਜਿਹੜੇ ਲੁਧਿਆਣੇ ਸ਼ਹਿਰ ਨੂੰ ਮਿਲਣ ਜਾ ਰਹੇ ਆ, ਤੇ ਜਿਨ੍ਹਾਂ ਲੋਕਾਂ ਨੇ ਸੇਵਾ ਦੀ ਭਾਵਨਾ ਲੈ ਕੇ ਕੰਮ ਕੀਤਾ, ਉਹਨਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਕੌਂਸਲਰ ਵੀ ਬਣਾਇਆ ਤੇ ਹੁਣ ਪਾਰਟੀ ਨੇ ਉਹਨਾਂ ਨੂੰ ਵੱਡੇ ਅਹੁਦਿਆਂ ਨਾਲ ਵੀ ਨਿਵਾਜਿਆ। ਤੇ ਮੈਂ ਸਮਝਦਾ ਵੀ ਇਹਨਾਂ ਦੇ ਤਜਰਬੇ ਦੇ ਵਿੱਚੋਂ ਲੁਧਿਆਣੇ ਦਾ ਬਹੁਤ ਫਾਇਦਾ ਹੋਣ ਵਾਲਾ। ਲੁਧਿਆਣੇ ਨੂੰ ਵਿਕਾਸ ਦੀ ਲੀਹਾਂ ਤੇ ਤੋਰਨ ਦੇ ਲਈ ਅਸੀਂ ਸਾਰੇ ਜਿੰਨੇ ਕੌਂਸਲਰ ਆਮ ਆਦਮੀ ਪਾਰਟੀ ਦੇ, ਅਸੀਂ ਤਨਦੇਹੀ ਨਾਲ ਮਿਹਨਤ ਕਰਕੇ ਆਪਣੇ ਆਪਣੇ ਵਾਰਡਾਂ ਦੇ ਵਿੱਚ, ਲੁਧਿਆਣੇ ਸ਼ਹਿਰ ਦੇ ਵਿੱਚ ਵਿਕਾਸ ਦੀ ਹਨੇਰੀ ਲਿਆਵਾਂਗੇ, ਤੇ ਤਾਂ ਕਿ ਜਦੋਂ ਅਗਲੀਆਂ ਚੋਣਾਂ ਆਉਣ ਤਾਂ ਉਦੋਂ ਅਸੀਂ ਇਹ ਕਹਿ ਕੇ ਵੋਟਾਂ ਮੰਗ ਸਕੀਏ ਵੀ ਜੇ ਕੰਮ ਕੀਤਾ ਤਾਂ ਵੋਟ ਪਾ ਦਿਓ, ਜੇ ਨਹੀਂ ਕੀਤਾ ਤਾਂ ਨਾ ਪਾ।
ਠੀਕ ਹੈ ਜੀ।
ਅੱਜ ਸ਼ਰੇਆਮ ਧੱਕਾ ਹੋਇਆ, ਮਿਸਮੈਨੇਜਮੈਂਟ ਹੋਈ ਹੈ। ਇੱਕ ਕਾਂਗਰਸ ਦੇ ਕੌਂਸਲਰ ਦੀ ਸਹੁੰ ਨਹੀਂ ਚੱਕੀ ਗਈ ਔਰ ਉਸ ਤੋਂ ਬਾਅਦ ਸਿਰਫ ਨਾਮ ਬੋਲੇ ਗਏ ਕਿ ਆਹ ਮੇਅਰ ਹੈ, ਇਹ ਸੀਨੀਅਰ ਡਿਪਟੀ ਮੇਅਰ ਹੈ, ਇਹ ਡਿਪਟੀ ਮੇਅਰ ਹੈ, ਜਿਹੜੇ ਨਾਮ ਤੈਅ ਸੀ। ਉਸ ਤੋਂ ਬਾਅਦ ਕਿਸੇ ਵੀ ਆਪੋਜੀਸ਼ਨ ਦੇ ਪੋਲੀਟੀਕਲ ਪਾਰਟੀ ਦੇ, ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਭਾਰਤੀ ਜਨਤਾ ਪਾਰਟੀ ਹੈ, ਚਾਹੇ ਅਕਾਲੀ ਦਲ ਹੈ, ਨਾ ਉਹਨਾਂ ਨੂੰ ਵਧਾਈ ਦੇਣ ਦਾ ਮੌਕਾ ਦਿੱਤਾ ਗਿਆ, ਨਾ ਉਹਨਾਂ ਨੂੰ ਧੰਨਵਾਦ ਕਰਨ ਦਾ ਮੌਕਾ ਦਿੱਤਾ ਗਿਆ। ਦਸ ਮਿੰਟ ਦੇ ਅੰਦਰ ਸਹੁੰ ਚੁਕਾ ਕੇ mayor, senior deputy mayor, deputy mayor ਕਰਾਤੇ। ਜਿੱਦਾਂ ਇੱਥੋਂ ਬੱਸ ਤੁਸੀਂ ਸਭ ਨੇ ਦੇਖਿਆ, ਜਿੱਦਾਂ ਸਾਰੇ ਕੌਂਸਲਰ ਨੂੰ ਬੱਸ 'ਚ ਬਿਠਾ ਕੇ ਲੈ ਕੇ ਆਏ ਸੀ, ਉਸੇ ਮੁਤਾਬਿਕ ਲਾਈਨ ਲਵਾ ਕੇ ਉਹ ਸਾਡੇ ਕੌਂਸਲਰ ਜਿਹੜੇ ਚੁਣੇ ਹੋਏ ਨੁਮਾਇੰਦੇ ਹੈ, ਉਹ ਬੱਸ 'ਚ ਜਿੱਦਾਂ ਚੋਰਾਂ ਦੀ ਤਰ੍ਹਾਂ ਬੱਸ 'ਚ ਬਿਠਾ ਕੇ ਲੈ ਕੇ ਆਉਂਦੇ, ਜਿੱਦਾਂ ਕੈਦੀ ਆਉਂਦੇ ਆ, ਔਰ ਉਸੇ ਮੁਤਾਬਿਕ ਉਹਨਾਂ ਨੂੰ ਫਿਰ ਲਾਈਨ ਲਵਾ ਕੇ ਦੂਜੇ ਕਮਰੇ 'ਚ ਲੈ ਗਏ। ਇਸ ਮੁਤਾਬਿਕ ਕਦੀ ਵੀ ਚੋਣ ਅੱਜ ਤੱਕ ਨਹੀਂ ਹੋਈ। ਇਹ ਸ਼ਰੇਆਮ ਧੱਕਾ ਹੈ, ਇਲੈਕਸ਼ਨ ਨਹੀਂ ਹੋਈ, ਸਿੱਧਾ ਸਿੱਧਾ ਫੇਲ, ਟੋਟਲ ਪੰਜਾਬ ਦੇ ਸਰਕਾਰ
ਟੋਟਲ ਫੇਲ। ਚੋਰ ਜੋੜ ਤੋੜ ਜੋੜ ਤੋੜ ਕਰਕੇ ਇਹਨਾਂ ਕੋਲ ਇਹਨਾਂ ਨੂੰ ਲੁਧਿਆਣੇ ਦੇ ਸਾਰੇ ਸ਼ਹਿਰ ਵਾਸੀਆਂ ਨੇ ਨਕਾਰਿਆ ਵਾ। ਜੋੜ ਤੋੜ ਕਰਕੇ, ਖਰੀਦ ਫਰੋਖਤ ਕਰਕੇ, ਡਰਾ ਧਮਕਾ ਕੇ ਜਿਸ ਪ੍ਰਕਾਰ ਲੋਕਤੰਤਰ ਦਾ ਹਨਨ ਕੀਤਾ ਗਿਆ, ਇਹ ਬਿਲਕੁਲ ਫੇਲ ਨੇ। ਔਰ ਵਿਪਕਸ਼ ਦੇ ਜਿੰਨੇ ਵੀ ਕਾਉਂਸਲਰ ਸੀ, ਉਹਨਾਂ ਦੇ ਅੱਜ ਦਾ ਅੱਜ ਦੇ ਜਿਹੜੇ ਮੇਅਰ ਚੁਣੇ ਗਏ, ਉਹਨਾਂ ਕੋਲੋਂ ਵਧਾਈ ਤੱਕ ਨਹੀਂ ਲਿੱਤੀ ਗਈ। ਇੰਨੇ ਇੰਨੇ ਮਤਲਬ ਅਹ, ਠ- ਠੱਗਾਂ ਦੀ ਤਰ੍ਹਾਂ ਇਹਨਾਂ ਨੇ ਮੇਅਰ ਬਣਾਏ ਨੇ। ਫੇਲ ਨੇ, ਫੇਲ।
ਕਿਹੜਾ ਵਧਾਈ ਦੇਣ ਦਾ ਮੌਕਾ
ਵਧਾਈ ਵੀ ਨਹੀਂ ਲਿੱਤੀ ਸਾਡੇ ਕੋਲ, ਵਧਾਈ ਵੀ ਨਹੀਂ ਲਿੱਤੀ। ਵਧਾਈ।
ਟਵੀਟ ਇੱਕ ਘੰਟੇ ਪਹਿਲਾਂ ਸਾਹਿਬ ਦਾ ਵੀ ਇੱਕ ਘੰਟਾ ਪਹਿਲਾਂ ਹੀ ਉਹਨਾਂ ਨੇ ਸਹੁੰ ਚੱਕਣ ਤੋਂ ਪਹਿਲੇ ਕੈਂਡੀਡੇਟ ਅਨਾਉਂਸ
ਅਨਾਉਂਸ ਕਰਤਾ ਸਾਰੇ ਰਲੇ ਹੋਏ ਸੀਗੇ, ਕੋਈ ਝੂਠੀ ਸਹੁੰ ਚੁਕਾਈ ਗਈ ਹੈ ਇਹ ਚ ਕੋਈ। ਪ੍ਰ-